ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਖੇਤੀਬਾੜੀ ਸੰਦ ਵੇਚਣ ਵਾਸਤੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ subscribe ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਪ੍ਰੋਪਰ ਜਾਣਕਾਰੀ ਪਹੁੰਚ ਸਕੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ ford ਛੱਤੀ ਸੌ ਮੋਡੀਫਾਈ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਰੀਝ ਨਾਲ ਤਿਆਰ ਕੀਤਾ ਹੋਇਆ ਟਰੈਕਟਰ ਆ, ਟੂ ਕੇ ਪੇਂਟ ਨਾਲ ਤਿਆਰ ਕੀਤਾ ਹੋਇਆ ਟਰੈਕਟਰ ਆ, ਬਹੁਤ ਹੀ ਸਾਫ਼ ਕੰਡੀਸ਼ਨ ਨਾਲ ਤਿਆਰ ਕੀਤਾ ਹੋਇਆ ਟਰੈਕਟਰ ਆ, ਦੇਖ ਸਕਦੇ ਹੋ। ਫਾਈਬਰ ਹੁੱਡ ਲੱਗੀ ਹੋਈ ਆ, ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ, ਦੇਖ ਸਕਦੇ ਹੋ। ਚਾਰੇ ਟਾਇਰ ਕੰਪਨੀ ਦੇ ਨਵੇਂ ਨੇ ਟਰੈਕਟਰ ਦੇ, ਦੇਖ ਸਕਦੇ ਹੋ ਵੀਰੋ। ford ਛੱਤੀ ਸੌ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਬਾਨਵੇਂ ਮਾਡਲ ਟਰੈਕਟਰ ਆ। ਏਰੀਏ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਏਰੀਏ ਦੇ ਵਿੱਚ ਖੜਾ, ਦੇਖ ਸਕਦੇ ਹੋ ਤੁਸੀਂ। ਦੇਖ ਪਰਖ ਕੇ ਵਾਹ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਵੀਰ ਦੀ ਪੂਰੀ ਇੰਜਨ ਗੇਅਰ ਦੀ ਤਸੱਲੀ ਆ। ਇੱਕ ਵਾਢਿਓਂ ਟਰੈਕਟਰ ਦਾ ਕੰਮ ਪੂਰਾ ਕੀਤਾ ਗਿਆ, ਪੂਰੀ ਰੀਝ ਨਾਲ ਤਿਆਰ ਕਰਾਇਆ ਗਿਆ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ ਤੇ ਵੀਰ ਨੂੰ ਤੁਸੀਂ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਦੇਖ ਸਕਦੇ ਹੋ ਵੀਰੋ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਕੀਤੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਇਹਦੇ ਵਿੱਚ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਚੈਨਲ ਨੂੰ subscribe, ਸ਼ੇਅਰ, ਲਾਈਕ ਕਰਕੇ ਜਾਊਗਾ, ਉਸ ਦਾ ਵੀਰ ਸਪੈਸ਼ਲ ਮਾਣ ਤਾਣ ਕਰਨਗੇ। ਦੇਖ ਪਰਖ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਚੈਨਲ ਨੂੰ subscribe ਜ਼ਰੂਰ ਕਰ ਲਓ ਵੀਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।